ਡੱਬਾ ਬੜਾ ਤੂੰ ਬਰਫੀ ਲੈ ਕੇ ਆਇਆ ਵਾਂ, ਲੈਣ ਤੇ ਉਹਨੇ ਸੜੇ ਜਿਹੇ ਰਸਗੁੱਲੇ।
ਮੰਮੀ, ਜਿੰਨੇ ਜੋਗਾ ਹੈਗਾ ਨਾ, ਖੁਸ਼ੀ ਨਾਲ ਲੈ ਕੇ ਆਇਆ ਵਾਂ, ਰੋਂਦਾ ਨਹੀਂ ਲੈ ਕੇ ਆਇਆ।
ਜੇ ਤੈਨੂੰ ਖੁਸ਼ੀ ਹੁੰਦੀ ਨਾ, ਤਾਂ ਖੁਸ਼ੀ ਖੁਸ਼ੀ ਮੈਨੂੰ ਲੈ ਕੇ ਜਾਂਦਾ ਵੀ ਮੰਮੀ ਆ ਘਰ। ਤੂੰ ਮੇਰਾ ਕੀ ਹਾਲ ਪੁੱਛਣਾ, ਤੂੰ ਤਾਂ ਮੁੰਡੇ ਦਾ ਨਹੀਂ ਪੁੱਛਿਆ। ਮੈਂ ਨਹੀਂ ਡੱਬਾ ਰੱਖਣਾ। ਜਦੋਂ ਕੂਣ ਨਹੀਂ ਬੋਲਣ ਨਹੀਂ ਤੇ ਮੈਂ ਡੱਬਾ ਕਾਹਲੀ ਰੱਖਾਂ? ਸੌ ਸੌ ਤੁਸੀਂ ਗੱਲਾਂ ਕਰਦੇ ਦੋਵੇਂ ਜੀ ਮੈਨੂੰ।
ਜੇ ਬਹੁਤੀਆਂ ਖੁਸ਼ੀਆਂ ਤੁਹਾਨੂੰ ਚੜੀਆਂ ਵਾ ਨਾ, ਤੇ ਜਾਓ ਚੱਲ ਜਾਓ ਉਧਰ। ਬਹੁਤਾ ਚਾਅ ਤੁਹਾਨੂੰ ਚੜਨ ਦਿਆ ਵਾ। ਮੈਂ ਤੇ ਨੀਗਾ ਡੱਬਾ ਰੱਖਣਾ ਤੇ ਨਾ ਮੈਂ ਖਾਣਾ ਹੀ ਆ। ਕੀ ਗੱਲ, ਮੈਂ ਅਗਲਿਆਂ ਦੀ ਗੱਲ ਸੁਣੂਗੀ ਵੀ ਲੈ ਅਸੀਂ ਡੱਬਾ ਦੇ ਕੇ ਆਏ ਆ ਉਧਰ? ਐਦਾਂ ਤਾਂ ਮੈਂ ਕਦੀ ਵੀ ਨਹੀਂ ਰੱਖਦੀ, ਜਦੋਂ ਅਗਲਿਆਂ ਨੇ ਕੋਈ ਚਾਰੀ ਦੇ ਨਾਲ ਸੱਦਿਆ ਹੀ ਨਹੀਂ ਆ। ਆਹ ਫੜੋ ਆਪਣਾ ਡੱਬਾ।
ਰੁਪਿੰਦਰ, ਆ ਕੀ ਅਕਲ ਹੋਈ ਭਲਾ?
ਅਸੀਂ ਨਹੀਂ ਖਾਂਦੇ ਡੱਬਾ ਡੱਡਾ, ਠੀਕ ਵਾ ਨਾ? ਨਹੀਂ, 3 ਮਹੀਨੇ ਹੋ ਗਏ ਆ, ਤੁਸੀਂ ਸਾਰ ਨਹੀਂ ਪੁੱਛੀ ਕਿਸੇ ਦੀ। ਤੁਸੀਂ ਮਰ ਗਏ ਆ ਕਿ ਹੈਗੇ ਆ ਕਿ ਨਹੀਂ ਹੈਗੇ? ਪੁੱਛਿਆ ਕਿਸੇ ਨੇ ਇੱਕ ਵਾਰ ਵੀ? ਹੁਣ ਤੁਸੀਂ ਡੱਬੇ ਘਲਾਉਂਦੇ ਫਿਰਦੇ ਆ।
ਤੇਰੀਆਂ ਇੰਨਾ ਕਰਤੂਤਾਂ ਨੇ ਨਾ ਮੈਨੂੰ ਪਛਾਣ ਕਰ ਦਿੱਤਾ ਵਾ, ਨਹੀਂ ਤੇ ਮੈਂ ਤੇ ਦੋਵਾਂ ਵੱਲ ਹੀ ਜਾਂਦੀ ਸੀ। ਤੂੰ ਆਪ ਹੀ ਸੋਚ ਕੇ ਵੇਖ, ਜਦੋਂ ਮੈਂ ਜਾਂਦੀ ਸੀ ਨਾ, ਉਦੋਂ ਤੇਰਾ ਕਲੇਸ਼ ਹੁੰਦਾ ਸੀ। ਤੂੰ ਇਹੋ ਕਹਿੰਦੀ ਹੁੰਦੀ ਸੀ ਨਾ, ਸਾਡੇ ਘਰ ਨਾ ਆਇਆ ਕਰ, ਤੇਰੇ ਕਰਕੇ ਲੜਾਈ ਪੈਂਦੀ ਆ। ਤੇ ਜੇ ਹੁਣ ਮੈਂ ਜਾਣਾ ਛੱਡ ਦਿੱਤਾ ਵਾ, ਹੁਣ ਤੈਨੂੰ ਕਾਹਦੀ ਤੰਗੀ ਆ?
ਇਹਨੂੰ ਤਾਂ ਕਿਤੇ ਮਾਸਾ ਜਿੰਨੀ ਕਦਰ ਨਹੀਂ ਹੈਗੀ ਚੀਜ਼ ਦੀ। ਕਿੱਦਾਂ ਸੁੱਟ ਕੇ ਗਈ ਤੁਹਾਡੇ ਪੈਰਾਂ 'ਚ। ਕਮ ਸੇ ਕਮ ਡੱਬਾ ਹੀ ਰੱਖ ਲੈਂਦੇ ਜੇ ਨਹੀਂ ਵਧਾਈ ਦੇਣ ਆਉਣਾ ਤੇ।
ਦਲਜਿੰਦਰ ਡਈ ਸੀ ਝਾੜੂ ਮਾਰਨ। ਅੱਛਾ। ਤੇ ਡੱਬਾ ਮੈਂ ਚੁੱਕ ਕੇ ਮਾਰਿਆ ਉਹਦੇ ਪੈਰਾਂ ਦੇ ਵਿੱਚ। ਮੈਂ ਕਿਹਾ, ਆ ਲੈ ਫੜ। ਮੈਂ ਕਿਹਾ, ਤੁਸੀਂ ਘਲਾਇਆ ਨਾ।
ਕੀਤਾ ਚੰਗਾ।
ਘਲਾ ਕੇ ਉਹਨੂੰ ਤੇ ਆਪ ਚੰਗੀਆਂ ਬਣਦੀਆਂ ਫਿਰਦੀਆਂ ਘਰ। ਮੈਂ ਕਿਹਾ, ਅਸੀਂ ਨਹੀਂ ਡੱਬਾ ਡੱਡਾ ਖਾਂਦੇ, ਉਦਾਂ ਹੀ ਚੰਗੇ ਆ।